ਭਰਾ ਮੁਬਾਰਕਾਂ ਗਿਆਨੀ ਗੱਡੀ ਚਾੜ'ਤਾ, ਭਰਾ ਨੂੰ ਮੁਬਾਰਕਾਂ ਬਾਹ। ਉਹ ਕਹਿੰਦਾ ਹੈ ਕੀ ਕਰਤਾ? ਉਹ ਕਹਿੰਦਾ ਸਿੱਧੂ ਮਾਰਤਾ। Clear Cut ਲਾਰੈਂਸ ਆਪਣੀ ਜ਼ੁਬਾਨੋਂ ਕਹਿ ਰਿਹਾ ਹੈ।
ਲਾਰੈਂਸ ਬਿਸ਼ਨੋਈ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਨਾ ਹੀ ਮੈਂ ਜਾਣਦਾ ਸੀ, ਨਾ ਹੀ ਮੇਰਾ ਕੋਈ ਕਰੀਬੀ ਮੂਸਾ ਪਿੰਡ ਰਹਿੰਦਾ ਸੀ ਤੇ ਨਾ ਹੀ ਮੈਂ ਰੈਕੀ ਕੀਤੀ ਹੈ, ਨਾ ਹੀ ਮੈਂ ਧਮਕੀ ਦਿੱਤੀ ਹੈ।
ਜੋਗਿੰਦਰ ਪਟਿਆਲ ਦੇ ਨਾਲ ਇੰਟਰਵਿਊ 'ਚ ਬਹਿ ਕੇ ਵੀ ਇਹ ਬੰਦਾ ਸਾਰੀ ਗੱਲ ਕਹਿੰਦਾ ਵੀ ਸਿੱਧੂ ਮੂਸੇ ਵਾਲੇ ਕੋ ਹਮਨੇ ਮਾਰਾ, ਉਸਨੇ ਹਮਾਰਾ ਭਾਈ ਮਰਵਾਇਆ ਥਾ, ਉਹ ਥਾਪੀਆਂ ਮਾਰਤਾ ਥਾ, ਉਹ ਹੰਕਾਰੀ ਥਾ, ਹਮਨੇ ਮਾਰਾ। ਉਹ ਵੀ ਉਹ ਕਹਿੰਦਾ ਮੈਂ ਮੂਸੇ ਵਾਲੇ ਕੋ ਜਾਣਤੇ ਨਹੀਂ ਹੈ।
ਸੋਸ਼ਲ ਮੀਡੀਆ ਉੱਤੇ ਵੀ ਲੋਕ ਲਗਾਤਾਰ ਲਾਹਨਤਾਂ ਪਾ ਰਹੇ ਵੀ ਹੁਣ ਡਰ ਗਿਆ ਜਾਂ ਜੇ ਹੋ ਗਿਆ ਉਹ ਹੋ ਗਿਆ।
ਉਹ ਸਾਡੀਆਂ ਸਰਕਾਰਾਂ ਦਾ ਪਾਲਿਆ ਹੋਇਆ ਇੱਕ ਜਾਨਵਰ ਹੈ ਜਿਹੜਾ ਸਰਕਾਰੀ ਸ਼ਹਿ ਦੇ ਉੱਤੇ ਸਾਡੇ ਬੱਚਿਆਂ ਦੇ ਕਤਲ ਕਰਦਾ। ਸਾਡਾ ਜਸਟਿਸ ਲੇਟ ਹੋ ਸਕਦਾ ਹੈ, ਪਰੰਤੂ ਅਸੀਂ ਹੌਸਲੇ ਨਾਲ ਲੜਾਈ ਨੂੰ ਲੜਾਂਗੇ। ਅਸੀਂ ਇਹਨਾਂ ਦੋਸ਼ੀਆਂ ਨੂੰ ਬਿਲਕੁਲ ਇਹਨਾਂ ਦੇ ਮੁਕਾਮ ਤੇ ਪਹੁੰਚਾ ਕੇ ਰਹਾਂਗੇ।
ਸਿੱਧੂ ਮੂਸੇਵਾਲਾ ਕਤਲ ਕੇਸ ਦੇ ਵਿੱਚ ਯੂ ਟਰਨ ਲੈਂਦਾ ਲਾਰੈਂਸ ਬਿਸ਼ਨੋਈ ਤੇ ਹੁਣ ਆਪਣੇ ਉੱਤੇ ਲੱਗੇ ਸਾਰੇ ਇਲਜ਼ਾਮਾਂ ਤੋਂ ਮੁੱਕਰਦਾ ਦਿਖਾਈ ਦੇ ਰਿਹਾ। ਲਾਰੈਂਸ ਬਿਸ਼ਨੋਈ ਦਾ ਕਹਿਣਾ ਹੈ ਕਿ ਸਿੱਧੂ ਮੂਸੇਵਾਲੇ ਨੂੰ ਨਾ ਹੀ ਮੈਂ ਜਾਣਦਾ ਸੀ, ਨਾ ਹੀ ਮੇਰਾ ਕੋਈ ਕਰੀਬੀ ਮੂਸਾ ਪਿੰਡ ਰਹਿੰਦਾ ਸੀ ਤੇ ਨਾ ਹੀ ਮੈਂ ਰੈਕੀ ਕੀਤੀ ਹੈ, ਨਾ ਹੀ ਮੈਂ ਧਮਕੀ ਦਿੱਤੀ ਹੈ। ਇਹਨਾਂ ਗੱਲਾਂ ਤੋਂ ਲੈ ਕੇ ਜਾਂ ਕਿਤੇ ਨਾ ਕਿਤੇ ਲਾਰੈਂਸ ਬਿਸ਼ਨੋਈ ਨੂੰ ਇਹਨਾਂ ਗੱਲਾਂ ਦਾ ਡਰ ਸਤਾਉਣ ਲੱਗ ਗਿਆ ਕਿ ਗਲਤ ਪੰਗਾ ਲੈ ਲਿਆ। ਇਹਨਾਂ ਨੂੰ ਲੈ ਕੇ ਬਲਕੌਰ ਸਿੰਘ ਸਾਡੇ ਨਾਲ ਮੌਜੂਦ ਹੈ, ਸਿੱਧੂ ਮੂਸੇਵਾਲੇ ਦੇ ਪਿਤਾ, ਉਹਨਾਂ ਤੋਂ ਪੁੱਛਦੇ ਕੀ ਲੈਣਾ। ਇੱਕ ਲਾਰੈਂਸ ਬਿਸ਼ਨੋਈ ਨੇ ਪਟੀਸ਼ਨ ਦਾਇਰ ਕੀਤੀ ਹੈ ਕੋਰਟ ਦੇ ਵਿੱਚ ਕਿ ਮੈਂ ਬੇਕਸੂਰ ਹਾਂ, ਕੀ ਕਹਿਣਾ ਉਹਦੇ ਬਾਰੇ?
ਉਹ ਤਾਂ ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਉਹ ਤਾਂ ਉਹ ਤਾਂ ਕਹਿਣਗੇ, ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕਰਨਾ ਸੀ ਨੁਕਸਾਨ ਕਰਤਾ, ਇੱਕ ਇੰਨਾ ਵੱਡਾ ਮਰਡਰ ਹੈ ਜਿਹੜਾ ਉਹਨੂੰ ਸਿਰੇ ਲਾ ਦਿੱਤਾ ਹੈ, ਤਾਂ ਹੁਣ ਤਾਂ ਉਹਨਾਂ ਨੇ ਸਜ਼ਾ ਤੋਂ ਬਚਣਾ, ਉਹਦੇ ਲਈ ਉਹ ਤਰ੍ਹਾਂ ਤਰ੍ਹਾਂ ਦੇ ਬਹਾਨੇ ਕਰਨਗੇ। ਪਰੰਤੂ ਮੈਨੂੰ ਪੂਰਾ ਦ੍ਰਿੜ ਵਿਸ਼ਵਾਸ ਹੈ ਆਪਣੇ ਪਰਮਾਤਮਾ ਤੇ ਔਰ ਰੱਬ ਵਰਗੀਆਂ ਅਦਾਲਤਾਂ ਤੇ ਵੀ ਉਹ ਸਜ਼ਾ ਤੋਂ ਬਚ ਨਹੀਂ ਪਾਊਗਾ।
ਕਿਤੇ ਨਾ ਕਿਤੇ ਲੱਗਦਾ ਨਹੀਂ ਅੰਕਲ ਜੀ ਹੁਣ ਉਹ ਭੱਜਦਾ ਦਿਖਾਈ ਦੇ ਰਿਹਾ, ਕਿਉਂਕਿ ਸੋਸ਼ਲ ਮੀਡੀਆ ਉੱਤੇ ਵੀ ਲੋਕ ਲਗਾਤਾਰ ਲਾਹਨਤਾਂ ਪਾ ਰਹੇ ਵੀ ਹੁਣ ਡਰ ਗਿਆ ਜਾਂ ਜੇ ਹੋ ਗਿਆ ਉਹ ਹੋ ਗਿਆ, ਕਿਉਂਕਿ ਸਾਰੇ ਲੱਗੇ ਹੋਏ ਆਪਣੇ ਉੱਤੇ ਦੋਸ਼ਾਂ ਤੋਂ ਮੁੱਕਰਦਾ ਦਿਖਾਈ ਦੇ ਰਿਹਾ। ਉਹ ਕਹਿੰਦਾ ਮੈਂ ਤਿਹਾੜ ਜੇਲ੍ਹ ਦੇ ਵਿੱਚ ਸੀਗਾ ਤੇ ਮੈਂ ਤੇ ਜੱਗੂ ਭਗਵਾਨਪੁਰੀ ਅੱਡ ਅੱਡ ਬੈਰਕ ਦੇ ਵਿੱਚ ਸੀਗੇ ਤੇ ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ ਹੋਈ, ਨਾ ਹੀ ਸਾਡੀ ਕੋਈ ਪਲੈਨਿੰਗ ਹੋਈ ਹੈ। ਉਸ ਦੇ ਉਲਟ ਗੱਲ ਕਰ ਲਈ ਸਚਿਨ ਬਿਸ਼ਨੋਈ ਦੇ ਬਿਆਨਾਂ ਦੀ ਤਾਂ ਉਸਨੇ ਸਾਫ਼ ਸ਼ਬਦਾਂ ਵਿੱਚ ਮਾਨਸਾ ਪੁਲਿਸ ਦੇ ਕੋਲ ਮੰਨਿਆ ਕਿ ਹਾਂ, ਅਸੀਂ ਇਸ ਕੇਸ ਦਾ ਮਤਲਬ ਸਿੱਧੂ ਮੂਸੇਵਾਲੇ ਦੇ ਕਤਲ ਕੇਸ ਦੀ ਪਲੈਨਿੰਗ ਕੀਤੀ ਹੈ।
ਦੇਖੋ ਤੁਸੀਂ, ਸ਼ੁਭਦੀਪ ਦਾ ਕਤਲ ਹੋਣ ਤੋਂ ਮਹਿਜ ਕੁਛ ਸਮਾਂ ਬਾਅਦ ਹੀ ਤਿਹਾੜ ਜੇਲ੍ਹ ਦੇ ਵਿੱਚ ਸੁਨੇਹਾ ਪਹੁੰਚਾਇਆ ਜਾਂਦਾ, ਸਰ ਬਾਤ ਹੋ ਸਕਤੀ ਹੈ? ਉਹ ਕਹਿੰਦਾ ਕਿਉਂ ਨਹੀਂ ਹੋ ਸਕਤੀ ਹੈ। ਔਰ ਉਹਦੇ ਵਿੱਚ ਕਲੀਅਰ ਜਿਹੜੀ ਵੋਇਸ ਹੈ ਉਹ ਲਾਰੈਂਸ ਬਿਸ਼ਨੋਈ ਦੀ ਹੈ। ਉਹ ਕਹਿੰਦਾ ਕਿ ਭਰਾ ਮੁਬਾਰਕਾਂ ਗਿਆਨੀ ਗੱਡੀ ਚਾੜ'ਤਾ, ਭਰਾ ਨੂੰ ਮੁਬਾਰਕਾਂ ਬਾਹ। ਉਹ ਕਹਿੰਦਾ ਹੈ ਕੀ ਕਰਤਾ? ਉਹ ਕਹਿੰਦਾ ਸਿੱਧੂ ਮਾਰਤਾ। Clear Cut ਲਾਰੈਂਸ ਆਪਣੀ ਜ਼ੁਬਾਨੋਂ ਕਹਿ ਰਿਹਾ ਉਸ ਵੀਡੀਓ ਦੇ ਵਿੱਚ। ਜੇ ਭਾਈ ਉਹ ਵੀ ਸਭ ਕੁਝ ਗਲਤ ਹੈ, ਜੋਗਿੰਦਰ ਪਟਿਆਲ ਦੇ ਨਾਲ ਇੰਟਰਵਿਊ 'ਚ ਬਹਿ ਕੇ ਵੀ ਇਹ ਬੰਦਾ ਸਾਰੀ ਗੱਲ ਕਹਿੰਦਾ ਵੀ ਸਿੱਧੂ ਮੂਸੇ ਵਾਲੇ ਕੋ ਹਮਨੇ ਮਾਰਾ, ਉਸਨੇ ਹਮਾਰਾ ਭਾਈ ਮਰਵਾਇਆ ਥਾ, ਉਸਨੇ ਉਹ वो थापियाँ मारता था, वो हंकारी था, हमने मारा। अभी वो कहना मैं मूसे वाले को जानते नहीं है, पहले तो उसकी एक छोटी छोटी हैबिट को भी जानता था। और जहाँ तक मैं लॉरेंस की बात बताऊँ यार, वो वो कोई इतना बड़ा खूंखार नहीं है, ਉਹ ਸਾਡੀਆਂ ਸਰਕਾਰਾਂ ਦਾ ਪਾਲਿਆ ਹੋਇਆ ਇੱਕ ਜਾਨਵਰ ਹੈ ਜਿਹੜਾ ਸਰਕਾਰੀ ਸ਼ਹਿ ਦੇ ਉੱਤੇ ਸਾਡੇ ਬੱਚਿਆਂ ਦੇ ਕਤਲ ਕਰ ਰਿਹਾ ਹੈ।
ਇਹਨਾਂ ਗੱਲਾਂ ਨੂੰ ਲੈ ਕੇ ਅੱਜ ਅਸੀਂ ਲਾਰੈਂਸ ਬਿਸ਼ਨੋਈ ਦੇ ਜੋ ਵਕੀਲ ਆ, ਜਿਨ੍ਹਾਂ ਨੇ ਪਟੀਸ਼ਨ ਦਾਇਰ ਕੀਤੀ ਹੈ ਬਠਿੰਡਾ ਤੋਂ, ਉਹਨਾਂ ਨਾਲ ਵੀ ਗੱਲਬਾਤ ਕੀਤੀ। ਉਹਨਾਂ ਦਾ ਕਹਿਣਾ ਕਿ ਲਾਰੈਂਸ ਸਾਰੇ ਗੱਲਾਂ ਤੋਂ ਬੇਕਸੂਰ ਹੈ, ਕਿਉਂਕਿ ਕਹਿੰਦੇ ਇੰਟਰਵਿਊ ਦਾ ਕੋਈ ਦਾਇਰਾ ਨਹੀਂ। ਉਹ ਤੋਂ ਬਾਅਦ ਇੰਟਰਵਿਊ ਦੇ ਵਿੱਚ ਪੰਜਾਬ ਸਰਕਾਰ ਮੁੱਕਰੀ, ਕਹਿੰਦੇ ਵੀ ਕਿਸੇ ਆਪਣੀ ਪੰਜਾਬ ਦੀ ਕਿਸੇ ਜੇਲ੍ਹ ਦੇ ਵਿੱਚ ਇੰਟਰਵਿਊ ਨਹੀਂ ਹੋਈ, ਨਾ ਹੀ ਕੋਈ ਗੱਲਬਾਤ ਨੂੰ ਲੈ ਕੇ ਲਾਰੈਂਸ ਆਪਣੇ ਸਾਰੇ ਆਪਦੇ ਜੋ ਗੱਲ ਹੈ ਉਹਨਾਂ ਤੋਂ ਮੁੱਕਰਦਾ ਦਿਖਾਈ ਦੇ ਰਿਹਾ।
ਤੁਸੀਂ ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਮੈਂ ਤੁਹਾਨੂੰ ਮੈਂ ਟਵੀਟ ਕੀਤਾ ਪਿੱਛੇ ਜੇ ਤਿਹਾੜ ਜੇਲ੍ਹ ਦਾ, ਕੀ ਦਿੱਲੀ ਦੀ ਸਰਕਾਰ ਨੇ ਤਿਹਾੜ ਜੇਲ੍ਹ ਦੇ ਏਡੀਜੀਪੀ ਨੂੰ ਸਸਪੈਂਡ ਨਹੀਂ ਕੀਤਾ? ਤਾਂ ਮੈਂ ਪੁੱਛਣਾ ਚਾਹੁੰਦਾ ਕਾਹਦੇ 'ਚ ਸਸਪੈਂਡ ਕੀਤਾ ਸੀ? ਕਿਉਂਕਿ ਤਿਹਾੜ ਜੇਲ੍ਹ ਦੇ ਵਿੱਚ ਇੱਕ ਸਕੈਮ ਚੱਲ ਰਿਹਾ ਸੀ ਜਿਹਦੇ ਤਹਿਤ ਪੈਸਾ ਲੈ ਕੇ ਉਹ ਉਹ ਉੱਥੋਂ ਦੇ ਹਵਾਲਾਤੀਆਂ ਨੂੰ, ਕੈਦੀਆਂ ਨੂੰ ਸਹੂਲਤਾਂ ਦੇ ਰਹੇ ਸੀ ਫੋਨ ਵਰਗੀਆਂ ਸਾਰੀਆਂ। ਤੁਸੀਂ ਕਹਿੰਦੇ ਉੱਥੇ ਜੇ ਉੱਥੇ ਤਾਂ ਕੁਝ ਚੱਲਦਾ ਹੀ ਨਹੀਂ ਹੈ। ਤਾਂ ਅਠਾਰਾਂ ਤੋਂ ਉੱਨੀ ਤੱਕ ਦਸ ਕਰੋੜ, ਉੱਨੀ ਤੋਂ ਬਾਈ ਤੱਕ ਸਾਢੇ ਬਾਰਾਂ ਕਰੋੜ। ਉਹ ਮੇਰਾ ਟਵੀਟ 'ਚ ਪੜ੍ਹ ਲਓ, ਮੇਰੇ ਟਵਿੱਟਰ ਤੋਂ ਸਾਰੀ ਡਿਟੇਲ ਦਿੱਤੀ ਹੋਈ ਹੈ ਉਸ ਗੱਲ ਦੀ।
ਅੰਕਲ ਜੀ
ਸਰਕਾਰ ਨੇ ਮੰਨਿਆ, ਅਫਸਰ ਨੂੰ ਸਸਪੈਂਡ ਕੀਤਾ, ਤੇ ਜੇ ਉੱਥੇ ਕੁਝ ਗੋਲਮਾਲ ਚੱਲ ਰਿਹਾ ਸੀ ਫੇਰ ਹੀ ਕੀਤਾ। ਜੇ ਉੱਥੇ ਕੁਝ ਹੋ ਹੀ ਨਹੀਂ ਰਿਹਾ ਤਾਂ ਫਿਰ ਸਸਪੈਂਡ ਕਾਹਦੇ ਲਈ ਕਰਤੇ ਅਫਸਰ? ਜੇਲ੍ਹ ਮੰਤਰੀ ਦਾ ਔਰ ਜੇਲ੍ਹਾਂ ਦੇ ਵੱਡੇ ਅਫਸਰ ਦਾ ਦੋਨਾਂ ਦੀ ਮਿਲੀ ਭੁਗਤ ਪਾਈ ਗਈ ਹੈ। ਹੁਣ ਸੀਬੀਆਈ ਵਰਗੀ ਨੇ ਏਜੰਸੀ ਨੇ ਉਸ ਕੇਸ ਨੂੰ ਹੋਰ ਉਹਦੇ ਪਰਦੇ ਫੋਲਣ ਵਾਸਤੇ ਸਰਕਾਰ ਤੋਂ ਇਜਾਜ਼ਤ ਮੰਗੀ ਹੈ। ਜੇਕਰ ਜੇਲ੍ਹਾਂ ਦੇ ਵਿੱਚ ਸਾਰਾ ਕੁਝ ਰਾਮ ਰਾਜ ਚੱਲ ਰਿਹਾ ਤਾਂ ਫਿਰ ਜਾਂਚਾਂ ਦੀ ਕੀ ਲੋੜ ਪੈਂਦੀ ਹੈ, ਸਰਕਾਰਾਂ ਤੋਂ ਆਗਿਆ ਲੈਣ ਦੀ ਕੀ ਲੋੜ ਪੈਂਦੀ ਹੈ ਇਹਨਾਂ ਨੂੰ?
ਅੰਕਲ ਜੀ ਕਿਤੇ ਨਾ ਕਿਤੇ ਲੱਗਦਾ ਨਹੀਂ, ਕਿਉਂਕਿ ਚਾਰਜ ਫਰੇਮ ਦੀਆਂ ਗੱਲਾਂ ਨੂੰ ਲੈ ਕੇ ਲਾ ਲਈਏ, ਚਾਰਜ ਨਹੀਂ ਫਰੇਮ ਹੋ ਸਕੇ ਤਾਂ ਹੁਣ ਕਿਤੇ ਨਾ ਕਿਤੇ ਇਨਸਾਫ ਮਿਲ ਨਹੀਂ ਰਿਹਾ। ਪਹਿਲਾਂ ਚਾਰਜ ਨਹੀਂ ਫਰੇਮ ਹੁੰਦੇ ਸੀ, ਹੁਣ ਲਾਰੈਂਸ ਬਿਸ਼ਨੋਈ ਤੇ ਜੱਗੂ ਭਗਵਾਨਪੁਰੀਆ ਜੋ ਮੇਨ ਇਸ ਕੇਸ ਦੇ ਵਿੱਚ ਸੀ, ਉਹੀ ਮੁੱਖਰਦੇ ਦਿਖਾਈ ਦਿੰਦੇ ਆ।
ਮੇਰਾ ਜਦ ਤੱਕ ਸਾਡੇ ਨਾਲ ਸਟੇਟ ਸਰਕਾਰਾਂ ਸਾਡਾ ਸਾਥ ਨਹੀਂ ਦੇਣਗੀਆਂ, ਠੀਕ ਹੈ ਸਾਡਾ ਜਸਟਿਸ ਲੇਟ ਹੋ ਸਕਦਾ ਹੈ, ਪਰੰਤੂ ਅਸੀਂ ਹੌਸਲੇ ਨਾਲ ਲੜਾਈ ਨੂੰ ਲੜਾਂਗੇ। ਅਸੀਂ ਇਹਨਾਂ ਦੋਸ਼ੀਆਂ ਨੂੰ ਬਿਲਕੁਲ ਇਹਨਾਂ ਦੇ ਮੁਕਾਮ ਤੇ ਪਹੁੰਚਾ ਕੇ ਰਹਾਂਗੇ। ਅਸੀਂ ਹੌਸਲਾ ਤੋੜ ਕੇ ਘਰੇ ਬੈਠਣ ਵਾਲਿਆਂ ਚੋਂ ਨਹੀਂ ਹਾਂ। ਕੋਈ ਗੱਲ ਨਹੀਂ, ਟਾਈਮ ਲੱਗਦਾ, ਸਾਨੂੰ ਉੱਪਰ ਵਾਲੀ ਅਦਾਲਤ ਤੇ ਵੀ ਭਰੋਸਾ ਹੈ, ਦੁਨਿਆਵੀ ਅਦਾਲਤਾਂ ਤੇ ਤਾਂ ਹੈਗਾ ਹੀ ਹੈਗਾ, ਇਹਦੇ ਉੱਪਰ ਇੱਕ ਉੱਪਰ ਵੀ ਅਦਾਲਤ ਹੈ, ਉੱਥੇ ਅਪੀਲ ਜਿਹੜੀ ਕਰੋੜਾਂ ਲੋਕਾਂ ਦੀਆਂ ਦੁਆਵਾਂ ਚੱਲ ਰਹੀਆਂ ਨੇ ਉਹ ਜ਼ਰੂਰ ਆਪਣਾ ਰੰਗ ਵਿਖਾਉਣਗੀਆਂ, ਕਦੇ ਨਾ ਕਦੇ ਜਸਟਿਸ ਮਿਲੂਗਾ।
ਬਿਲਕੁਲ, ਜਿਸ ਤਰ੍ਹਾਂ ਬਲਕੌਰ ਸਿੰਘ ਜੀ ਦਾ ਕਹਿਣਾ ਸੀ ਕਿ ਸਾਨੂੰ ਜਸਟਿਸ ਮਿਲੂਗਾ, ਪਰ ਲਾਰੈਂਸ ਬਿਸ਼ਨੋਈ ਆਪਦੇ ਕਿਤੇ ਨਾ ਕਿਤੇ ਪਹਿਲਾਂ ਦਿੱਤੇ ਗਏ ਬਿਆਨਾਂ ਤੋਂ ਭੱਜਦਾ ਦਿਖਾਈ ਦੇ ਰਿਹਾ। ਸੋਸ਼ਲ ਮੀਡੀਆ ਉੱਤੇ ਵੀ ਆਮ ਲੋਕਾਂ ਵੱਲੋਂ ਲਾਰੈਂਸ ਬਿਸ਼ਨੋਈ ਨੂੰ ਝਾੜ ਪਾਈ ਜਾ ਰਹੀ ਹੈ ਕਿ ਹੁਣ ਤੂੰ ਡਰ ਗਿਆ ਜਾਂ ਕਿੱਦਾਂ ਲੈ ਕੇ। ਦੇਖਣਾ ਹੋਵੇਗਾ ਅਗਲੀ ਜੋ ਸੋਸ਼ਲ ਆਪਣਾ ਪਟੀਸ਼ਨ ਦਾਇਰ ਕਰਨ ਦੀ ਅਗਲੀ ਤਰੀਕ ਹੈ ਪੰਜ ਜਨਵਰੀ ਹੈ, ਦੇਖਣਾ ਹੋਵੇਗਾ ਉਸ ਦੇ ਵਿੱਚ ਕੋਰਟ ਉਸ ਨੂੰ ਕਿਸ ਤਰ੍ਹਾਂ ਦਾ ਇਨਸਾਫ ਦਿੰਦੀ ਹੈ। Sumit Sethi, daily post, Mansa.